ਵਾਹਿਗੁਰੂ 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 ਵਾਹਿਗੁਰੂ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਕਾ ਪਰਮ ਨ ਭੂਲੋ ਪਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹੋ ਸਰਬ ਠਾਈ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੀ। ਨਾ ਕਠ ਕੋਚ ਮਾਟੀ ਕੇ ਭਾਂਡੇ, ਨਾ ਕਛ ਕੋਚ ਕੁੰਭਾਰੀ। ਸਭ ਮੈਂ ਸਾਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਣੈ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲ੍ਹਾ ਅਲਖ ਨ ਜਾਈ ਲਖਿਆ, ਗੁਰ ਗੁਰ ਦੀਨਾ ਮੀਠਾ। ਕਹਉ ਕਬੀਰ ਮੇਰੀ ਸੰਕਾ ਨਾਠੀ, ਸਰਬ ਨਿਰੰਜਨ ਡਿਠਾ। ਭਜੋ ਗੋਬਿੰਦ ਭੂਲ ਮਤ ਜਾਹੂ। ਮਾਨਸ ਜਨਮ ਕਾ ਏਹੀ ਲਾਭ, ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਹੇ ਨਿਰੰਕਾਰ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਆਲਮਾਈਟੀ ਗੋਡ, ਧੰਨ ਗੁਰੂ ਨਾਨਕ ਦੇਵ ਜੀਓ, ਧੰਨ ਗੁਰੂ ਗੋਬਿੰਦ ਸਿੰਘ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਹਿਨਸ਼ਾਹ ਅੰਤਰਜਾਮੀ, ਆਪ ਜੀ ਦਾ ਕੋਟਾਨ ਧੰਨਵਾਦ ਹੈ। ਆਪ ਜੀ ਦੀ ਮਿਹਰਤ ਬਣੀ, ਕਿਰਪਾ ਬਣੀ, ਰਹਿਮਤ ਹੋਈ ਹੈ। ਕੁਝ ਘੜੀਆਂ ਕੁਝ ਪਲ ਵਾਹਿਗੁਰੂ ਸਿਮਰਨ ਹੋਈ, ਸੰਗਤਾਂ ਨੇ ਪ੍ਰੇਮ ਨਾਲ ਹਾਜ਼ਰੀ ਭਰੀ। ਸਭ ਉੱਤੇ ਕਿਰਪਾ ਕਰਨੀ ਗੁਰੂ ਪਾਤਸ਼ਾਹ, ਸਭ ਦਾ ਭਲਾ ਕਰਨਾ, ਸਭ ਦੇ ਘਰਾਂ ਸੁਖ ਸ਼ਾਂਤੀ ਵਰਤਾਉਣੀ, ਸੱਚ ਨਾਲ ਜੋੜਨਾ, ਨੇਕ ਕਮਾਈਆਂ ਬਖਸ਼ਣੀਆਂ, ਸੰਗਤਾਂ ਦੇ ਚਰਨ ਧੂੜ, ਗੁਰੂ ਦਾ ਪਿਆਰ ਬਖਸ਼ਣਾ, ਪੋਲੀਆਂ ਪੁਲਾਂ ਦੀ ਖਿਮਾ, ਗੁਰਸਿੱਖ ਪਿਆਰਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਇਹਨਾਂ ਨੇ ਮਹਾਰਾਜ ਬੜੇ ਪ੍ਰੇਮ ਦੇ ਨਾਲ ਭਰੋਸੇ ਨਾਲ ਸੁਰਤ ਜੋੜ ਕੇ ਨਾਮ ਜਪਿਆ, ਸਭ ਉੱਤੇ ਕਿਰਪਾ ਕਰਨੀ ਮਹਾਰਾਜ ਜੀ। ਅਸੀਂ ਅਣਜਾਣ ਹਾਂ, ਅਲਪਗ ਹਾਂ, ਸਵਾਰਥੀ, ਤੂੰ ਬਖਸ਼ੰਦ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ।